हां मैं मैंने भी ਘੰਟਾਂ ਤੱਕ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਨਵਾਂ ਪੱਤਰ ਵੀ ਪੜਿਆ ਹੈ ਕਿ ਪਹਿਲਾਂ ਇਹਨੂੰ ਰੈੱਡ ਕਾਰਨਰ ਜਾਰੀ ਕੀਤਾ ਸੀ ਤਾਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਤਾਂ ਇਹ ਹੀ ਉਮੀਦ ਕਰਦਾ ਸਰਕਾਰ ਤੋਂ ਵੀ ਜੇ ਘਟੋਖਤ ਕਰਦਾ ਇਹਨੂੰ ਇਹਦੀ ਐਕਸਟ੍ਰੇਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਬਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੁੱਸਰ ਬਣ ਸਕਦਾ ਅਗੇ ਅਗੇ ਤਾਂ ਕੱਲੇ ਸਰਟੀਫਿਕੇਟ ਮੇ ਜਾਰੀ ਕੀਤੇ ਜਾਣ ਮੇ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੂਸਤਾ ਕਾਰਵਾਈ ਕਰਕੇ ਇਹਨੂੰ ਬਾਸ ਇੰਡੀਆ ਲੈਂਦਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬਰਾਦ ਨੂੰ ਧਿਆਨ ਦਿੱਤਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਲੱਗਦਾ ਕੁਸ਼ੀ ਦੇ ਤੇ ਕਰਕੇ ਦਾ ਬੇਤਰਸ ਕੀ ਜਿਹੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਕਿ ਅਸੀਂ ਉਹ ਫੜ ਲਿਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅੱਗੇ ਨਹੀਂ ਵਧਿਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਕਿ ਹੋ ਜਾਂਦੇ ਆ ਵੀ ਕੀ ਪਤਾ ਇਹ ਇਕੱਲੇ ਏਲਾਗ ਨਹੀਂ ਨਾ ਰਹਿ ਜਾਣ ਕੁਈ ਇਹ ਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੀ ਕੰਮ ਨਹੀਂ ਰਹਿ ਗਿਆ ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਇਹ ਤਾਂ ਇਹਦੇ ਚ ਹੋਰ ਭੂਮਿਕਾਵਾਂ ਨੇ ਜਾਂ ਤਾਂ ਐਸੀ ਕਰਕੇ ਗੌਰਮੈਂਟ ਦੀ ਬਹੁਤ ਹੀ ਬੜੀ ਪੀ ਆ ਉਧਰ ਨੂੰ ਚੁਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵਾਇਗਰ ਉਹਲੇ ਕਰੂਗਾ ਕਦੇ ਨਾ ਕਦੇ ਤਾਂ ਉਹਨਾਂ ਦੇ ਰਸਤੇ ਦੇ ਉੱਤੇ ਹਾਂ ਮੈਨੂੰ ਵੀ ਘੰਟਾ ਤੋਂ ਪਹਿਲਾਂ ਪਤਾ ਲੱਗਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਨਾ ਪੱਤਰ ਵੀ ਪੜਿਆ ਹੈ ਇਹ ਪਹਿਲਾਂ ਇਹਨੂੰ ਰੈਡ ਕਾਰਡਰ ਜਾਰੀ ਕੀਤਾ ਸੀ ਤਾਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰੰਤੂ ਮੈਂ ਤਾਂ ਇਹੀ ਉਮੀਦ ਕਰਦਾ ਸਰਕਾਰ ਤੋਂ ਵੀ ਜੇਕਰ ਤੋਖਦ ਗਿਆ ਤਾਂ ਇਹਨੂੰ ਇਹਦੀ ਐਕਸਟ੍ਰੈਕਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾਮ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਵਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੋਸਰ ਬਣ ਸਕਦਾ ਕਿ ਜੇ ਕਿ ਤਾ ਕੱਲੇ ਸਰਟੀਫਿਕੇਟ ਮੇਂ ਜਾਰੀ ਕੀਤੇ ਜਾਣ ਮੇਂ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੂਸਤਾ ਕਾਰਵਾਈ ਕਰਕੇ ਇਹਨੂੰ ਬਾਸ ਇੰਡੀਆ ਲਿਆਂਦਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬਰਾਦਮ ਲਿਆਂਦਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਇਹ ਲੱਗਦਾ ਕੁਛ ਇਹਦੇ ਥਰੂ ਤੇ ਕਰਕੇ ਤਾਂ ਬੇਟਾ ਬੇਭਰੋਸਗੀ ਜਿਹੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਕਿ ਅਸੀਂ ਇਹਨੂੰ ਫੜ ਲਿਆ ਜੀ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਇਹ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗੇ ਦੀ ਵਧਾਇਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਕਿਉਂ ਹੋ ਜਾਂਦੇ ਆ ਵੀ ਕੀ ਪਤਾ ਇਹ ਇਕੱਲੇ ਏਲਾਗ ਨਹੀਂ ਨਾ ਰਹਿ ਜਾਣ ਕੋਈ ਇਥੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੀ ਕੰਮ ਨਹੀਂ ਰਹਿ ਗਿਆ ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਹੁਣ ਹੋ ਜਾਣਾ ਸੀ ਇਹ ਤਾ ਇਹਦੇ ਚ ਹੋਰ ਕੋਪ ਕਾਮ ਹੈ ਜਾਂ ਤਾਂ ਇਸੇ ਕਰਕੇ ਗਵਰਨਮੈਂਟ ਦੀ ਮਜਬੂਰੀ ਬੜੀ ਬਈ ਆ ਉਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵੈਗਰੂ ਭਲੇ ਕਰੂਗਾ ਕਦੇ ਨਾ ਕਦੇ ਤਾਂ ਉਹਨਾਂ ਦੇ ਰਸਤੇ ਦੇ ਉੱਤੇ